Punjab ਦੇ ਵਿੱਚ ਨਵੀਂ ਸਰਕਾਰ ਬਣਨ ਤੋਂ ਬਾਅਦ Aam Aadmi Party ਦੇ ਵਿਧਾਇਕ ਹਰ ਪਾਸੇ ਵੱਡੇ ਪੱਧਰ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨਜ਼ਰ ਆ ਰਹੇ ਨੇ, ਤਾਂ ਕਈ ਥਾਈਂ ਵਾਰਡ ਮਹੱਲਿਆਂ ਦੇ ਵਿੱਚ ਸੜਕਾਂ ਗਲੀਆਂ ਦਾ ਉਦਘਾਟਨ ਕਰਦੇ ਵੀ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਲੁਧਿਆਣਾ ਦੇ ਵਿਧਾਇਕ ਮਦਨ ਲਾਲ ਬੱਗਾ ਦੀਆਂ ਨੇ, ਜਿਨ੍ਹਾਂ ਦੇ ਵੱਲੋਂ ਵਾਰਡ ਨੰਬਰ ਇਕਾਨਵੇਂ 'ਚ ਅਠੱਤੀ ਦਸ਼ਮਲਵ ਦੋ ਲੱਖ ਰੁਪਏ ਦੀ ਲਾਗਤ ਨਾਲ ਗਲੀਆਂ ਬਣਾਉਣ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਅਤੇ ਮੈਂ ਇਹਨਾਂ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਅੱਜ ਇਸ ਕੰਮ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਲਾਗਤ ਤਕਰੀਬਨ ਅੱਸੀ ਅਠੱਤੀ ਲੱਖ ਹੈ ਔਰ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਸੀ, ਲੋਕਾਂ ਦੀ ਡਿਮਾਂਡ ਸੀ ਕਿ ਇਸ ਇਲਾਕੇ ਨੂੰ ਪੱਕਾ ਕੀਤਾ ਜਾਏ, ਕਿਉਂਕਿ ਸੀਵਰ ਪਾਣੀ ਕਰਕੇ ਕਾਫੀ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸੀ। ਕਾਫੀ ਦੇਰ ਤੋਂ ਇਹ ਏਰੀਆ ਪਟਿਆ ਹੋਇਆ ਸੀਗਾ ਔਰ ਸਾਡੇ ਦੋਨਾਂ ਦੇ ਐਫਰਟ ਕਰਨ ਦੇ ਨਾਲ ਅਸੀਂ ਇਸ ਇਲਾਕੇ ਦੇ ਕੰਮਾਂ ਨੂੰ ਸ਼ੁਰੂਆਤ ਕੀਤੀ ਹੈ। ਆਸ ਕਰਾਂਗਾ ਕਿ ਆਪਾਂ ਮਹੱਲੇ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਡਿਵੈਲਪਮੈਂਟ ਕਰਦੇ ਰਹਾਂਗੇ। ਔਰ ਸਭ ਤੋਂ ਪਹਿਲਾਂ ਮੈਂ ਇਸ ਇਲਾਕੇ ਦੇ ਕੌਂਸਲਰ ਔਰ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇੱਕ ਮਨ 'ਚ ਆਸ ਹੁੰਦੀ ਹੈ, ਮਨ 'ਚ ਲਗਨ ਹੁੰਦੀ ਹੈ ਕਿ ਅਸੀਂ ਇਲਾਕੇ ਦੇ ਕੰਮ ਕਰੀਏ। ਜੋ ਲੋਕਾਂ ਨੇ ਫਤਵਾ, ਜੋ ਲੋਕਾਂ ਨੇ ਪਿਆਰ ਦਿੱਤਾ ਔਰ ਤਕਰੀਬਨ ਲੋ ਜੋ ਲੋਕਾਂ ਨੇ ਸੋਚ ਬਣਾ ਕੇ ਵੋਟ ਬਣਾਈ ਹੈ, Aam Aadmi Party ਸਰਕਾਰ ਬਣਾਈ ਹੈ। Aam Aadmi Party ਉਹਨਾਂ ਦੇ ਸੋਚ ਤੇ ਖਰਾ ਉਤਰਦੇ ਹੋਏ ਪੰਜ ਸਾਲ ਲੋਕਾਂ ਦੀ ਸੇਵਾ ਕਰੇਗੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਕਹਿਣਗੇ ਉੱਥੇ ਡਿਵੈਲਪਮੈਂਟ ਕਰਾਵਾਂਗੇ। ਔਰ ਤਕਰੀਬਨ ਇਸ ਇਲਾਕੇ ਦੀ ਜੋ ਕਾਫੀ ਦੇਰ ਤੋਂ ਪਿਛੜਾ ਇਲਾਕਾ ਸੀਗਾ, ਉਸ ਉਸ ਨੂੰ ਅੱਛਾ ਬਣਾਉਣ ਦੇ ਵਿੱਚ ਸਾਰੇ ਲੋਕਾਂ ਦਾ ਸਹਿਯੋਗ ਚਾਹਾਂਗਾ ਕਿ ਲੋਕ ਸਹਿਯੋਗ ਦੇ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਕਰਾਉਣ।
ਇੱਕ ਬੁੱਢੇ ਨਾਲੇ ਦਾ ਮਸਲਾ ਬਹੁਤ ਵੱਡਾ ਹੈਗਾ, ਇਲਾਕੇ ਦੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ, ਉਸ ਨੂੰ ਲੈ ਕੇ ਕਿੱਦਾਂ ਦੇ ਕਦਮ ਚੁੱਕੇ ਜਾ ਰਹੇ ਆ?
ਅਸੀਂ ਤਕਰੀਬਨ ਜਦ ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਸ ਦਿਨ ਤੋਂ ਅਸੀਂ ਤਕਰੀਬਨ ਦਸ ਤਰੀਕ ਤੋਂ ਇਸ ਕੰਮ ਨੂੰ ਲੱਗੇ ਹੋਏ ਹਾਂ। ਮੇਰੀ ਤਿੰਨ ਚਾਰ ਮਹਿਕਮੇ ਨਾਲ ਮੀਟਿੰਗ ਹੋ, ਜੋ ਜਿਹੜੇ ਰਿਲੇਟਡ ਬੁੱਢੇ ਨਾਲ ਨੇ, ਬੁੱਢੇ ਨਾਲੇ ਨਾਲ, ਉਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਅਸੀਂ ਤਕਰੀਬਨ ਸਾਰੇ ਦਰਿਆ ਦਾ ਸਰਵੇ ਵੀ ਕਰ ਲਿਆ। ਅਸੀਂ ਤਕਰੀਬਨ ਪੰਦਰਾਂ ਵੀਹ ਦਿਨ ਤੱਕ ਅਸੀਂ ਦਾ ਕੰਮ ਬਹੁਤ ਜੰਗੀ ਪੱਧਰ ਤੇ ਸਟਾਰਟ ਕਰਾ ਕੇ ਚਾਰ ਪੰਜ ਮਹੀਨੇ 'ਚ ਦਾ ਪਾਣੀ ਜਿਹੜਾ ਜਿਹੜਾ ਬੁੱਢਾ ਨਾਲਾ ਹੈ, ਉਹਨੂੰ ਬੁੱਢੇ ਦਰਿਆ 'ਚ ਕਨਵਰਟ ਕਰਾਂਗੇ।
ਨਸ਼ੇ ਦਾ ਮੁੱਦਾ ਇੱਕ ਬਹੁਤ ਭਾਰੀ ਹੈ, ਵਿਰੋਧੀ ਪਾਰਟੀਆਂ ਲਗਾਤਾਰ ਮੁੱਦੇ ਚੁੱਕ ਰਹੀਆਂ ਨੇ, ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਪਿਛਲੇ ਕਈ ਦਿਨਾਂ ਦੇ ਵਿੱਚ।
ਬਹੁਤ ਵੱਡਾ ਨਸ਼ੇ ਦਾ ਅਸੀਂ ਲੋਕਾਂ ਨੂੰ ਵਾਅਦੇ ਕੀਤੇ ਨੇ, ਨਸ਼ਾ ਅਸੀਂ ਨਸ਼ਾ ਮੁਕਤ ਬਣਾਉਣਾ ਹੈ। ਔਰ ਤੁਸੀਂ ਕੱਲ੍ਹ ਦੇ ਪ੍ਰੈਸ 'ਚ ਵੀ ਦੇਖਿਆ ਹੋਣਾ, ਲੋਕ ਮੇਰਾ thanks ਕਰਨ ਵੀ ਆ, ਕਈ ਇਲਾਕਿਆਂ ਦੇ thanks ਕਰਨ ਆਏ ਨੇ ਕਿ ਸਾਡੇ ਇਲਾਕੇ 'ਚ ਜਿਹੜਾ ਚਿੱਟਾ ਚੱਲ ਰਿਹਾ ਸੀ ਉਹ ਬੰਦ ਹੋਇਆ। ਔਰ ਸਾਥ ਭਗਵੰਤ ਸਿੰਘ ਮਾਨ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਸ਼ਬਦ ਲੈਂਦੇ ਇੱਕੋ ਗੱਲ ਕਹੀ ਸੀ, ਮੈਂ Punjab ਨੂੰ ਨਸ਼ਾ ਮੁਕਤ ਬਣਾਉਣਾ। ਉਸ ਦੀ ਲੜੀ ਵਜੋਂ ਉਹਨਾਂ ਨੇ ਹਰ ਕਦਮ ਤੇ ਹਰ ਪਹਿਲ ਕਰਦੇ ਹੋਏ ਹਰ ਜ਼ਿਲ੍ਹੇ ਵਿੱਚ ਇੱਕ ਕਮੇਟੀ ਬਣਾਈ ਹੈ, ਜਿਸ ਦੇ ਨਾਲ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਪਹਿਲਾਂ ਲੋਕਾਂ ਨੂੰ ਅਪੀਲ ਕਰਾਂਗੇ, ਕਿਉਂਕਿ ਸਾਡੇ ਹੀ ਭਰਾ ਨੇ ਜਿਹੜੇ ਨਸ਼ਾ ਕਰ ਰਹੇ ਨੇ, ਉਸ ਨੂੰ ਰੋਕਾਂਗੇ। ਔਰ ਖਾਸ ਤੌਰ ਤੇ ਜਿਹੜਾ ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਅਸੀਂ ਕਲੀਅਰ ਡਾਇਰੈਕਸ਼ਨ ਦੇ ਦਿੱਤੀਆਂ, ਹਦਾਇਤਾਂ ਦੇ ਦਿੱਤੀਆਂ ਨੇ ਕਿ ਆਪਣੇ ਆਪ ਕੰਮ ਛੱਡ ਜਾਓ, ਨਹੀਂ ਤਾਂ ਹਵਾਲਾਤ ਵੀ ਹੈ ਤੇ ਫਿਰ ਪੁਲਿਸ ਦਾ ਡੰਡਾ ਵੀ ਹੈ।
ਨੌਜਵਾਨਾਂ ਦੀ ਮੌਤ ਹੋ ਰਹੀ ਵੱਡੀ ਤਾਦਾਦ 'ਚ, ਲੱਗਦਾ ਹੈ ਕਿ
ਦੋ ਹੀ ਨੇ ਸਾਡੇ, ਦੇਖੋ Punjab ਦੇ ਵਿੱਚ ਜਾਂ ਤਾਂ ਸਾਡੇ ਜਵਾਨੀ ਬਾਹਰ ਜਾ ਰਹੀ ਹੈ ਜਾਂ ਜਵਾਨੀ ਨਸ਼ਿਆਂ ਲੱਗ ਰਹੀ ਹੈ। ਉਸ ਨੂੰ ਰੋਕਣ ਵਾਸਤੇ ਸਾਡੀ ਸਰਕਾਰ ਪਹਿਲ ਦੇ ਆਧਾਰ ਤੇ ਇਹ ਕਦਮ ਚੱਕ ਰਹੀ ਹੈ।
ਬਿਜਲੀ ਨੂੰ ਲੈ ਕੇ ਇੱਕ ਬਿਜਲੀ ਜਿਹੜੀ ਹੈ ਉਹ ਵਾਅਦਾ ਕੀਤਾ ਸੀਗਾ, ਪਰ ਬਿਜਲੀ ਦੇ ਟੈਰਿਫ ਹੋਰ ਵੱਧ ਗਿਆ ਹੈ, ਲੋਕਾਂ ਨੂੰ ਕਦੋਂ ਰਾਹਤ ਮਿਲੇਗੀ?
ਨਹੀਂ ਨਹੀਂ ਬਿਜਲੀ ਦੇ ਐਕਚੁਅਲੀ ਜਿਹੜੀਆਂ ਪਹਿਲੇ ਜਿਹਨਾਂ ਦੇ ਐਗਰੀਮੈਂਟ ਆਇਆ ਉਸ ਨੂੰ ਲਾਗੂ ਕੀਤਾ ਔਰ ਦੋ ਚਾਰ ਮਹੀਨੇ ਬਾਅਦ ਤੁਸੀਂ ਦੇਖੋਗੇ ਲੋਕ ਖੁਦ ਤੁਹਾਨੂੰ ਆਪ ਚੈਨਲ ਤੇ ਕਹਿਣਗੇ ਕਿ ਜੋ ਸਾਡੀ ਗਰੰਟੀ ਸੀਗੀ ਤਿੰਨ ਸੌ ਯੂਨਿਟ ਦੀ, ਅਸੀਂ ਉਹ ਮਾਫ ਕਰਨ ਜਾ ਰਹੇ ਹਾਂ।
ਕਾ- ਵਾਰਡ ਨੰਬਰ ਇਕਾਨਵੇਂ 'ਚ ਹੋਇਆ ਹੈ। ਇਹ ਸਾਡੀ ਗਲੀਆਂ ਦੀ ਕਾਫੀ ਪ੍ਰੋਬਲਮ ਹੈ। ਗਲੀਆਂ ਦੀ ਪ੍ਰੋਬਲਮ ਸਾਡੀ ਵੀਹ ਸਾਲ ਤੋਂ ਚੱਲ ਰਹੀ ਹੈ। ਜਿਹੜਾ ਵੀ ਕੌਂਸਲਰ ਬਣਦਾ, ਸਾਡੀ ਗਲੀਆਂ ਨਹੀਂ ਬਣਾਉਂਦਾ। ਸਾਨੂੰ ਬੱਗਾ ਸਾਹਿਬ ਤੇ ਪੂਰੀ ਉਮੀਦ ਹੈ, ਹੁਣ ਸਾਡੀ ਗਲੀਆਂ ਬਣ ਜਾਣਗੀਆਂ, ਸਾਡਾ ਚੰਡੀਗੜ੍ਹ ਵਰਗਾ ਰੋਡ ਬਣ ਜਾਏਗਾ। ਬਹੁਤ ਅੱਛਾ।
ਸਾਨੂੰ ਉਮੀਦ ਪੂਰੀ।
ਤੁਸੀਂ ਕੌਂਸਲਰ ਤੇ ਆਰੋਪ ਲਾ ਰਹੇ, ਕੌਂਸਲਰ ਤੇ ਆਪ ਮੌਕੇ ਤੇ ਮਜ਼ਦੂਰ
ਬਸ ਏਦਾਂ ਹੀ ਹੈ।
ਹੈ, ਕੌਂਸਲਰ ਦੇ ਇਲਾਕੇ ਦੇ ਇੱਥੇ ਖੜੇ ਹੋਏ ਨੇ, ਤੁਸੀਂ ਕਹਿੰਦੇ ਕੌਣ
ਤੇ ਨਹੀਂ ਕੰਮ ਹੋ ਰਿਹਾ ਨਾ, ਤੇ ਹੁਣ ਕੰਮ ਹੋਏਗਾ।
ਸਾਡੇ ਕੌਂਸਲਰ ਨੇ ਪੁਰਾਣੇ ਕੰਮ ਹੀ ਕੋਈ ਨਹੀਂ ਕੀਤਾ।
Aam Aadmi Party ਕੰਮ ਕਰੇਗੀ।
ਇਹ ਕੌਂਸਲਰ ਦੀ ਆਤਮਾ ਆਈ ਹੈ।
ਨਹੀਂ ਕੀਤਾ ਹੀ ਨਹੀਂ, ਜੋ ਹੈ ਸੋ ਹੈ।
ਕਾਉਂਸਲਰ ਕਹਿੰਦਾ ਸੀ ਸ਼ਾਇਦ ਨਹੀਂ ਕੰਮ ਕਰਵਾਉਣਾ, ਉਹ ਰੀਜ਼ਨ ਦੱਸ ਦਿਓ ਨਾ ਕੀ ਚੱਕਰ।
ਹੋਰ ਨਹੀਂ ਕੀਤਾ ਹੀ ਨਹੀਂ, ਉਹੀ ਕਹਾਂਗੇ ਕੀਤਾ ਨਹੀਂ।
ਹਾਂ, ਉਹ ਕਹਿ ਰਹੇ ਸੀ ਕਿ ਹੁਣ ਇਹ ਬੱਗਾ ਸਾਹਿਬ ਕੰਮ ਕਰਾਉਣਗੇ ਤੇ ਅਸੀਂ ਅਸੀਂ ਬੱਗਾ ਸਾਹਿਬ ਨੂੰ ਬੁਲਾਇਆ ਵਾ ਇੱਥੇ, ਤੇ ਇਸ ਵਾਸਤੇ।
ਵਾਰਡ ਨੰਬਰ ਇਕਾਨਵੇਂ ਕੌਂਸਲਰ ਗੁਰਪਿੰਦਰ ਕੌਰ ਸੰਧੂ ਦੇ ਵਾਰਡ ਦੇ ਵਿੱਚ ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਵਿਧਾਨ ਸਭਾ ਹਲਕਾ ਉੱਤਰੀ ਵੱਲੋਂ ਅੱਜ ਇਸ ਰੋਡ ਦਾ ਉਦਘਾਟਨ ਕੀਤਾ ਹੈ। ਤਕਰੀਬਨ ਕੋਈ ਚਾਲੀ ਲੱਖ ਰੁਪਏ ਦੇ ਕੰਮ ਹੈ, ਜਿਹਦੇ ਵਿੱਚ ਕਿ ਪਹਿਲਾਂ ਤਾਂ ਸੀਵਰੇਜ ਦੀ ਪ੍ਰੋਬਲਮ ਸੀਗੀ। ਅੱਜ ਤੋਂ ਕੋਈ ਛੇ ਮਹੀਨੇ ਪਹਿਲਾਂ ਇਸ ਜਗ੍ਹਾ ਤੇ ਸੀਵਰੇਜ ਦਾ ਉਹਨੂੰ ਅਪਗ੍ਰੇਡ ਕੀਤਾ ਗਿਆ। ਗਰਮੀਆਂ ਦਾ ਮੌਸਮ ਹੋਣ ਕਰਕੇ ਕੰਮ ਥੋੜ੍ਹਾ ਲੇਟ ਸੀਗਾ, ਲੋਕਾਂ ਦਾ ਕੰਮ ਹੈ, ਇਸ ਕਰਕੇ ਇਹ ਕੰਮ ਅਸੀਂ ਹੁਣ ਸ਼ੁਰੂ ਕਰਵਾਇਆ। ਮੈਂ ਧੰਨਵਾਦ ਕਰਦਾ ਇਲਾਕਾ ਨਿਵਾਸੀਆਂ ਦਾ ਵੀ ਜੀ, ਕਿਉਂਕਿ ਇਹ ਪਿਛਲੇ ਤਕਰੀਬਨ ਪੰਦਰਾਂ ਸਾਲ ਤੇ ਸੜਕਾਂ ਨਹੀਂ ਸੀ ਬਣੀਆਂ, ਨਵੇਂ ਸਿਰੋਂ ਅਸੀਂ ਆਹ ਸੜਕਾਂ ਪਲਾਨ ਕੀਤੀਆਂ ਨੇ। ਇਸ ਤੋਂ ਪਹਿਲਾਂ ਵੀ ਵਾਰਡ ਨੰਬਰ ਇਕਾਨਵੇਂ 'ਚ ਬਹੁਤ ਵੱਡੇ ਪੱਧਰ 'ਤੇ ਵਿਕਾਸ ਹੋਇਆ ਔਰ ਮੈਨੂੰ ਉਮੀਦ ਹੈ ਵੀ ਜਿੱਥੇ ਸਾਡੇ ਪਹਿਲੇ ਐਮਐਲਏ ਰਕੇਸ਼ ਪਾਂਡੇ ਜੀ ਨੇ ਬੜਾ ਆਸ਼ੀਰਵਾਦ ਰੱਖਿਆ, ਹੁਣ ਚੌਧਰੀ ਮਦਨ ਲਾਲ ਬੱਗਾ ਜਿਹੜੇ ਬਣੇ ਨੇ ਐਮਐਲਏ, ਲੋਕਾਂ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ, ਜਿਤਾਇਆ ਔਰ ਉਮੀਦ ਹੈ ਵਾਰਡ ਨੰਬਰ ਇਕਾਨਵੇਂ ਨੂੰ ਵੀ ਇਸੇ ਤਰ੍ਹਾਂ ਆਪਣੀ ਗੋਦ ਦੇ ਵਿੱਚ ਰੱਖਣਗੇ ਔਰ ਹਮੇਸ਼ਾ ਆਸ਼ੀਰਵਾਦ ਰੱਖਣਗੇ, ਕਿਉਂਕਿ ਉਹਨਾਂ ਦਾ ਮੁੱਦਾ ਵੀ ਮੇਨ ਡਿਵੈਲਪਮੈਂਟ ਹੈ ਔਰ ਸਾਡਾ ਵੀ ਹਮੇਸ਼ਾ ਇਹੀ ਰਿਹਾ ਵੀ ਮੁੱਦਾ ਡਿਵੈਲਪਮੈਂਟ ਦਾ ਰਿਹਾ। ਡਿਵੈਲਪਮੈਂਟ ਹੈ, ਅਸੀਂ ਦੋਨੋਂ ਪਰਿਵਾਰ ਰਲ ਕੇ ਕਰਾਂਗੇ। ਪੁਰਾਣੇ ਸਾਡੇ ਵਾਕਫ ਨੇ, ਬੜਾ ਪਰਿਵਾਰਕ ਪਿਆਰ ਹੈ ਔਰ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਮੈਨੂੰ ਜਿੱਥੇ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ, ਮੈਂ ਉੱਥੇ ਸੇਵਾ ਕਰਾਂਗਾ ਔਰ ਉਮੀਦ ਰੱਖਾਂਗੇ ਅੱਗੇ ਵੀ ਡਿਵੈਲਪਮੈਂਟ।
ਸਰ, ਇਲਾਕੇ ਦੇ ਕੌਂਸਲਰ ਉਹ ਕੌਂਸਲਰ ਦੇ ਨਾਲ ਪਹਿਲਾਂ Congress ਟੀਮ ਨਾਲ ਕੰਮ ਕੀਤਾ, ਹੁਣ ਆਮ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੀ ਟੀਮ ਨਾਲ ਕੰਮ ਕਰੋਗੇ ਜਿੱਥੇ ਕਰਨਾ ਪਿਆ?
ਦੇਖੋ, ਜਿਹੜੇ ਲੋਕ ਹੈ, ਲੋਕਾਂ ਦੀ ਜਿਹੜੀ ਵੋਟ ਹੈ, ਵੋਟ ਦਾ ਜਿਹੜਾ ਲੋਕਾਂ ਨੇ ਵੋਟ ਦੇ ਜੋ ਅਮੈਂਡਮੈਂਟ ਜਿਸ ਪਾਰਟੀ ਨੂੰ ਦਿੱਤਾ, ਇਹਦੇ ਵਿੱਚ ਕੋਈ ਪਾਰਟੀ ਨਹੀਂ ਹੁੰਦੀ। ਇਸ ਲਈ ਮਾਣਯੋਗ ਐਮਐਲਏ ਸਾਹਿਬ ਨੇ ਔਰ ਮੈਂ ਕੌਂਸਲਰ ਦੀ ਆਪਦੀ ਜਿਹੜੀ ਸੇਵਾ ਆ ਪਰਿਵਾਰ ਵੱਲੋਂ, ਜਿੱਥੇ ਸ਼੍ਰੀਮਤੀ ਗੁਰਪਿੰਦਰ ਕੌਰ ਕੌਂਸਲਰ ਵੱਲੋਂ ਸੇਵਾ ਦਾ ਮੌਕਾ ਮਿਲਿਆ, ਅਸੀਂ ਦੋਨੋਂ ਰਲ ਕੇ ਐਜ਼ ਇੱਕ ਟੀਮ ਵਰਕ ਕੰਮ ਹੈ ਔਰ ਟੀਮ ਹੀ ਹਮੇਸ਼ਾ ਜਿੱਤਦੀ ਆ। ਟੀਮ ਦੇ ਨਾਲ ਸੰਗਠਿਤ ਰਹਾਂਗੇ ਔਰ ਜਿੱਥੇ ਮੈਨੂੰ ਲੋੜ ਪਏਗੀ, ਮੈਨੂੰ ਵਿਸ਼ਵਾਸ ਦਾ ਆ ਵੀ ਜਿੱਥੇ ਕਿਤੇ ਲੋੜ ਪੈਂਦੀ ਆ ਮੇਰੇ ਨਾਲ ਵੀ ਖੜ੍ਹਦੇ ਨੇ ਔਰ ਅੱਗੇ ਵੀ ਫਿਊਚਰ ਦੇ ਵਿੱਚ ਰਲ ਕੇ ਹੀ ਇਹ ਕੰਮ ਕਰਾਂਗੇ ਔਰ ਵਾਰਡ ਨੰਬਰ ਇਕਾਨਵੇਂ ਦੇ ਬਹੁਤ ਵੱਡੇ ਪੱਧਰ 'ਤੇ ਵਿਕਾਸ ਹੋਇਆ ਵੀ ਔਰ ਅਗਾਂਹ ਵੀ ਅਸੀਂ ਕਰਦੇ ਰਵਾਂਗੇ। ਧੰਨਵਾਦ।
ਇਲਾਕਾ ਵਾਰਡ ਨੰਬਰ ਇਕਾਨਵੇਂ ਦੇ ਵਿੱਚ ਇਲਾਕਾ ਕੌਂਸਲਰ ਸੰਧੂ ਸਾਹਿਬ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇਸ ਕੰਮ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਲਾਗਤ ਤਕਰੀਬਨ ਅੱਸੀ ਅਠੱਤੀ ਲੱਖ ਹੈ ਔਰ ਕਾਫੀ ਦੇਰ ਤੋਂ ਲੋਕਾਂ ਦੀ ਮੰਗ ਸੀ, ਲੋਕਾਂ ਦੀ ਡਿਮਾਂਡ ਸੀ ਕਿ ਇਸ ਇਲਾਕੇ ਨੂੰ ਪੱਕਾ ਕੀਤਾ ਜਾਏ, ਕਿਉਂਕਿ ਸੀਵਰ ਪਾਣੀ ਕਰਕੇ ਕਾਫੀ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸੀ। ਕਾਫੀ ਦੇਰ ਤੋਂ ਇਹ ਏਰੀਆ ਪਟਿਆ ਹੋਇਆ ਸੀਗਾ ਔਰ ਸਾਡੇ ਦੋਨਾਂ ਦੇ ਐਫਰਟ ਕਰਨ ਦੇ ਨਾਲ ਅਸੀਂ ਇਸ ਇਲਾਕੇ ਦੇ ਕੰਮਾਂ ਨੂੰ ਸ਼ੁਰੂਆਤ ਕੀਤੀ ਹੈ। ਆਸ ਕਰਾਂਗਾ ਕਿ ਆਪਾਂ ਮਹੱਲੇ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਡਿਵੈਲਪਮੈਂਟ ਕਰਦੇ ਰਹਾਂਗੇ। ਔਰ ਸਭ ਤੋਂ ਪਹਿਲਾਂ ਮੈਂ ਇਸ ਇਲਾਕੇ ਦੇ ਕੌਂਸਲਰ ਔਰ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇੱਕ ਮਨ 'ਚ ਆਸ ਹੁੰਦੀ ਹੈ, ਮਨ 'ਚ ਲਗਨ ਹੁੰਦੀ ਹੈ ਕਿ ਅਸੀਂ ਇਲਾਕੇ ਦੇ ਕੰਮ ਕਰੀਏ। ਜੋ ਲੋਕਾਂ ਨੇ ਫਤਵਾ, ਜੋ ਲੋਕਾਂ ਨੇ ਪਿਆਰ ਦਿੱਤਾ ਔਰ ਤਕਰੀਬਨ ਲੋ ਜੋ ਲੋਕਾਂ ਨੇ ਸੋਚ ਬਣਾ ਕੇ ਵੋਟ ਬਣਾਈ ਹੈ, Aam Aadmi Party ਸਰਕਾਰ ਬਣਾਈ ਹੈ। Aam Aadmi Party ਉਹਨਾਂ ਦੇ ਸੋਚ ਤੇ ਖਰਾ ਉਤਰਦੇ ਹੋਏ ਪੰਜ ਸਾਲ ਲੋਕਾਂ ਦੀ ਸੇਵਾ ਕਰੇਗੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਕਹਿਣਗੇ, ਉੱਥੇ ਡਿਵੈਲਪਮੈਂਟ ਕਰਾਵਾਂਗੇ। ਔਰ ਤਕਰੀਬਨ ਇਸ ਇਲਾਕੇ ਦੀ ਜੋ ਕਾਫੀ ਦੇਰ ਤੋਂ ਪਿਛੜਾ ਇਲਾਕਾ ਸੀਗਾ, ਉਸ ਦੀ ਉਸ ਨੂੰ ਅੱਛਾ ਬਣਾਉਣ ਦੇ ਵਿੱਚ ਸਾਰੇ ਲੋਕਾਂ ਦਾ ਸਹਿਯੋਗ ਚਾਹਾਂਗਾ ਕਿ ਲੋਕ ਸਹਿਯੋਗ ਦੇ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਕਰਾਉਣ।
ਇੱਕ ਬੁੱਢੇ ਨਾਲੇ ਦਾ ਮਸਲਾ ਬਹੁਤ ਵੱਡਾ ਹੈਗਾ, ਇਲਾਕੇ ਦੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ, ਉਸ ਨੂੰ ਲੈ ਕੇ ਕਿੱਦਾਂ ਦੇ ਕਦਮ ਚੁੱਕੇ ਜਾ ਰਹੇ ਆ?
ਅਸੀਂ ਤਕਰੀਬਨ ਜਦ ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਸ ਦਿਨ ਤੋਂ ਅਸੀਂ ਤਕਰੀਬਨ ਦਸ ਤਰੀਕ ਤੋਂ ਇਸ ਕੰਮ ਨੂੰ ਲੱਗੇ ਹੋਏ ਹਾਂ। ਮੇਰੀ ਤਿੰਨ ਚਾਰ ਮਹਿਕਮੇ ਨਾਲ ਮੀਟਿੰਗ ਹੋ, ਜੋ ਜਿਹੜੇ ਰਿਲੇਟਡ ਬੁੱਢੇ ਨਾਲ ਨੇ, ਬੁੱਢੇ ਨਾਲੇ ਨਾਲ, ਉਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ। ਅਸੀਂ ਤਕਰੀਬਨ ਸਾਰੇ ਦਰਿਆ ਦਾ ਸਰਵੇ ਵੀ ਕਰ ਲਿਆ। ਅਸੀਂ ਤਕਰੀਬਨ ਪੰਦਰਾਂ ਵੀਹ ਦਿਨ ਤੱਕ ਅਸੀਂ ਦਾ ਕੰਮ ਬਹੁਤ ਜੰਗੀ ਪੱਧਰ ਤੇ ਸਟਾਰਟ ਕਰਾ ਕੇ ਚਾਰ ਪੰਜ ਮਹੀਨੇ 'ਚ ਦਾ ਪਾਣੀ ਜਿਹੜਾ ਜਿਹੜਾ ਬੁੱਢਾ ਨਾਲਾ ਹੈ, ਉਹਨੂੰ ਬੁੱਢੇ ਦਰਿਆ 'ਚ ਕਨਵਰਟ ਕਰਾਂਗੇ।
ਨਸ਼ੇ ਦਾ ਮੁੱਦਾ ਇੱਕ ਬਹੁਤ ਭਾਰੀ ਹੈ, ਵਿਰੋਧੀ ਪਾਰਟੀਆਂ ਜਿਹੜੀ ਲਗਾਤਾਰ ਮੁੱਦੇ ਚੁੱਕ ਰਹੀਆਂ ਨੇ, ਤੇਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਪਿਛਲੇ ਤੇਈ ਦਿਨਾਂ ਦੇ ਵਿੱਚ,
ਬਹੁਤ ਵੱਡਾ ਨਸ਼ੇ ਦਾ ਅਸੀਂ ਲੋਕਾਂ ਨੂੰ ਵਾਅਦੇ ਕੀਤੇ ਨੇ, ਨਸ਼ਾ ਅਸੀਂ ਨਸ਼ਾ ਮੁਕਤ ਬਣਾਉਣਾ ਹੈ। ਔਰ ਤੁਸੀਂ ਕੱਲ੍ਹ ਦੇ ਪ੍ਰੈਸ 'ਚ ਵੀ ਦੇਖਿਆ ਹੋਣਾ, ਲੋਕ ਮੇਰਾ thanks ਕਰਨ ਵੀ ਆ, ਕਈ ਇਲਾਕਿਆਂ ਦੇ thanks ਕਰਨ ਆਏ ਨੇ ਕਿ ਸਾਡੇ ਇਲਾਕੇ 'ਚ ਜਿਹੜਾ ਚਿੱਟਾ ਚੱਲ ਰਿਹਾ ਸੀ, ਉਹ ਬੰਦ ਹੋਇਆ। ਔਰ ਸਾਥ ਭਗਵੰਤ ਸਿੰਘ ਮਾਨ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਸ਼ਬਦ ਲੈਂਦੇ ਇੱਕੋ ਗੱਲ ਕਹੀ ਸੀ, ਮੈਂ Punjab ਨੂੰ ਨਸ਼ਾ ਮੁਕਤ ਬਣਾਉਣਾ। ਉਸ ਦੀ ਲੜੀ ਵਜੋਂ ਉਹਨਾਂ ਨੇ ਹਰ ਕਦਮ ਤੇ ਹਰ ਪਹਿਲ ਕਰਦੇ ਹੋਏ ਹਰ ਜ਼ਿਲ੍ਹੇ ਵਿੱਚ ਇੱਕ ਕਮੇਟੀ ਬਣਾਈ ਹੈ, ਜਿਸ ਦੇ ਨਾਲ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਪਹਿਲਾਂ ਲੋਕਾਂ ਨੂੰ ਅਪੀਲ ਕਰਾਂਗੇ, ਕਿਉਂਕਿ ਸਾਡੇ ਹੀ ਭਰਾ ਨੇ ਜਿਹੜੇ ਨਸ਼ਾ ਕਰ ਰਹੇ ਨੇ, ਉਸ ਨੂੰ ਰੋਕਾਂਗੇ। ਔਰ ਖਾਸ ਤੌਰ ਤੇ ਜਿਹੜਾ ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਅਸੀਂ ਕਲੀਅਰ ਡਾਇਰੈਕਸ਼ਨ ਦੇ ਦਿੱਤੀਆਂ, ਹਦਾਇਤਾਂ ਦੇ ਦਿੱਤੀਆਂ ਨੇ ਕਿ ਆਪਣੇ ਆਪ ਕੰਮ ਛੱਡ ਜਾਓ, ਨਹੀਂ ਤਾਂ ਹਵਾਲਾਤ ਵੀ ਹੈ ਤੇ ਫਿਰ ਪੁਲਿਸ ਦਾ ਡੰਡਾ ਵੀ ਹੈ।
ਨੌਜਵਾਨਾਂ ਦੀ ਮੌਤ ਹੋ ਰਹੀ ਵੱਡੀ ਤਾਦਾਦ ਚ, ਲੱਗਦਾ ਹੈ ਕਿ
ਦੋ ਹੀ ਨੇ ਸਾਡੇ, ਦੇਖੋ Punjab ਦੇ ਵਿੱਚ ਜਾਂ ਤਾਂ ਸਾਡੇ ਜਵਾਨੀ ਬਾਹਰ ਜਾ ਰਹੀ ਹੈ ਜਾਂ ਜਵਾਨੀ ਨਸ਼ਿਆਂ ਲੱਗ ਰਹੀ ਹੈ। ਉਸ ਨੂੰ ਰੋਕਣ ਵਾਸਤੇ ਸਾਡੀ ਸਰਕਾਰ ਪਹਿਲ ਦੇ ਆਧਾਰ ਤੇ ਇਹ ਕਦਮ ਚੱਕ ਰਹੀ ਹੈ।
ਬਿਜਲੀ ਨੂੰ ਲੈ ਕੇ ਇੱਕ ਬਿਜਲੀ ਜਿਹੜੀ ਹੈ ਉਹ ਵਾਅਦਾ ਕੀਤਾ ਸੀਗਾ, ਪਰ ਬਿਜਲੀ ਦੇ ਟੈਰਿਫ ਹੋਰ ਵੱਧ ਗਿਆ, ਲੋਕਾਂ ਨੂੰ ਕਦੋਂ ਰਾਹਤ ਮਿਲੇਗੀ?
ਨਹੀਂ ਨਹੀਂ ਬਿਜਲੀ ਦੇ ਐਕਚੁਅਲੀ ਜਿਹੜੀਆਂ ਪਹਿਲੇ ਜਿਹਨਾਂ ਦੇ ਐਗਰੀਮੈਂਟ ਆਇਆ, ਉਸ ਨੂੰ ਲਾਗੂ ਕੀਤਾ ਔਰ ਦੋ ਚਾਰ ਮਹੀਨੇ ਬਾਅਦ ਤੁਸੀਂ ਦੇਖੋਗੇ ਲੋਕ ਖੁਦ ਤੁਹਾਨੂੰ ਆਪ ਚੈਨਲ ਤੇ ਕਹਿਣਗੇ ਕਿ ਜੋ ਸਾਡੀ ਗਰੰਟੀ ਸੀਗੀ ਤਿੰਨ ਸੌ ਯੂਨਿਟ ਦੀ, ਅਸੀਂ ਉਹ ਮਾਫ ਕਰਨ ਜਾ ਰਹੇ ਹਾਂ।
ਠੀਕ ਹੈ ਜੀ।
ਨੰਬਰ ਇਕਾਨਵੇਂ ਕਾਉਂਸਲਰ ਗੁਰਪਿੰਦਰ ਕੌਰ ਸੰਧੂ ਦੇ ਵਾਰਡ ਦੇ ਵਿੱਚ ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਵਿਧਾਨ ਸਭਾ ਹਲਕਾ ਉੱਤਰੀ ਵੱਲੋਂ ਅੱਜ ਇਸ ਰੋਡ ਦਾ ਉਦਘਾਟਨ ਕੀਤਾ। ਤਕਰੀਬਨ ਕੋਈ ਚਾਲੀ ਲੱਖ ਰੁਪਏ ਦੇ ਕੰਮ ਹੈ, ਜਿਹਦੇ ਵਿੱਚ ਕਿ ਪਹਿਲਾਂ ਤਾਂ ਸੀਵਰੇਜ ਦੀ ਪ੍ਰੋਬਲਮ ਸੀਗੀ। ਅੱਜ ਤੋਂ ਕੋਈ ਛੇ ਮਹੀਨੇ ਪਹਿਲਾਂ ਇਸ ਜਗ੍ਹਾ ਤੇ ਸੀਵਰੇਜ ਦਾ ਉਹਨੂੰ ਅਪਡੇਟ ਕੀਤਾ ਗਿਆ। ਗਰਮੀਆਂ ਦਾ ਮੌਸਮ ਹੋਣ ਕਰਕੇ ਕੰਮ ਥੋੜ੍ਹਾ ਲੇਟ ਸੀਗਾ, ਲੋਕਾਂ ਦਾ ਕੰਮ ਹੈ, ਇਸ ਕਰਕੇ ਇਹ ਕੰਮ ਅਸੀਂ ਹੁਣ ਸ਼ੁਰੂ ਕਰਵਾਇਆ। ਮੈਂ ਧੰਨਵਾਦ ਕਰਦਾ ਇਲਾਕਾ ਨਿਵਾਸੀਆਂ ਦਾ ਵੀ, ਕਿਉਂਕਿ ਇਹ ਪਿਛਲੇ ਤਕਰੀਬਨ ਪੰਦਰਾਂ ਸਾਲ ਤੋਂ ਸੜਕਾਂ ਨਹੀਂ ਸੀ ਬਣੀਆਂ, ਨਵੇਂ ਸਿਰੋਂ ਅਸੀਂ ਆਹ ਸੜਕਾਂ ਪਲਾਨ ਕੀਤੀਆਂ ਨੇ। ਇਸ ਤੋਂ ਪਹਿਲਾਂ ਵੀ ਵਾਰਡ ਨੰਬਰ ਇਕਾਨਵੇਂ 'ਚ ਬਹੁਤ ਵੱਡੇ ਪੱਧਰ 'ਤੇ ਵਿਕਾਸ ਹੋਇਆ ਔਰ ਮੈਨੂੰ ਉਮੀਦ ਹੈ ਵੀ ਜਿੱਥੇ ਸਾਡੇ ਪਹਿਲੇ ਐਮਐਲਏ ਰਕੇਸ਼ ਪਾਂਡੇ ਜੀ ਨੇ ਬੜਾ ਆਸ਼ੀਰਵਾਦ ਰੱਖਿਆ, ਹੁਣ ਚੌਧਰੀ ਮਦਨ ਲਾਲ ਬੱਗਾ ਜਿਹੜੇ ਬਣੇ ਨੇ ਐਮਐਲਏ, ਲੋਕਾਂ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ, ਜਿਤਾਇਆ ਔਰ ਉਮੀਦ ਹੈ ਵਾਰਡ ਨੰਬਰ ਇਕਾਨਵੇਂ ਨੂੰ ਵੀ ਇਸੇ ਤਰ੍ਹਾਂ ਆਪਣੀ ਗੋਦ ਦੇ ਵਿੱਚ ਰੱਖਣਗੇ ਔਰ ਹਮੇਸ਼ਾ ਆਸ਼ੀਰਵਾਦ ਰੱਖਣਗੇ, ਕਿਉਂਕਿ ਉਹਨਾਂ ਦਾ ਮੁੱਦਾ ਵੀ ਮੇਨ ਡਿਵੈਲਪਮੈਂਟ ਹੈ ਔਰ ਸਾਡਾ ਵੀ ਹਮੇਸ਼ਾ ਇਹੀ ਰਿਹਾ ਵੀ ਮੁੱਦਾ ਡਿਵੈਲਪਮੈਂਟ ਦਾ ਰਿਹਾ। ਡਿਵੈਲਪਮੈਂਟ ਹੈ, ਅਸੀਂ ਦੋਨੋਂ ਪਰਿਵਾਰ ਰਲ ਕੇ ਕਰਾਂਗੇ। ਪੁਰਾਣੇ ਸਾਡੇ ਵਾਕਫ ਨੇ, ਬੜਾ ਪਰਿਵਾਰਕ ਪਿਆਰ ਹੈ ਔਰ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਮੈਨੂੰ ਜਿੱਥੇ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ, ਮੈਂ ਉੱਥੇ ਸੇਵਾ ਕਰਾਂਗਾ ਔਰ ਉਮੀਦ ਰੱਖਾਂਗੇ ਅੱਗੇ ਵੀ ਡਿਵੈਲਪਮੈਂਟ।
ਸਰ, ਇਲਾਕੇ ਦੇ ਕਾਉਂਸਲਰ ਔਰ ਕਾਉਂਸਲਰ ਦੇ ਨਾਲ ਪਹਿਲਾਂ Congress ਟੀਮ ਨਾਲ ਕੰਮ ਕੀਤਾ, ਹੁਣ ਆਮ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੀ ਟੀਮ ਨਾਲ ਕੰਮ ਕਰੋਗੇ ਜਿੱਥੇ ਕਰਨਾ ਪਿਆ?
ਦੇਖੋ, ਜਿਹੜੇ ਲੋਕ ਹੈ, ਲੋਕਾਂ ਦੀ ਜਿਹੜੀ ਵੋਟ ਹੈ, ਵੋਟ ਦਾ ਜਿਹੜਾ ਲੋਕਾਂ ਨੇ ਵੋਟ ਦੇ ਵਿੱਚ ਉਹ ਅਮੈਂਡਮੈਂਟ ਜਿਸ ਪਾਰਟੀ ਨੂੰ ਦਿੱਤਾ, ਇਹਦੇ ਵਿੱਚ ਕੋਈ ਪਾਰਟੀ ਨਹੀਂ ਹੁੰਦੀ। ਇਸ ਲਈ ਮਾਣਯੋਗ ਐਮਐਲਏ ਸਾਹਿਬ ਨੇ ਔਰ ਮੈਂ ਕੌਂਸਲਰ ਦੀ ਆਪਦੀ ਜਿਹੜੀ ਸੇਵਾ ਆ ਪਰਿਵਾਰ ਵੱਲੋਂ, ਜਿੱਥੇ ਸ਼੍ਰੀਮਤੀ ਗੁਰਪਿੰਦਰ ਕੌਰ ਕੌਂਸਲਰ ਵੱਲੋਂ ਸੇਵਾ ਦਾ ਮੌਕਾ ਮਿਲਿਆ, ਅਸੀਂ ਦੋਨੋਂ ਰਲ ਕੇ ਐਜ਼ ਇੱਕ ਟੀਮ ਵਰਕ ਕੰਮ ਹੈ ਔਰ ਟੀਮ ਹੀ ਹਮੇਸ਼ਾ ਜਿੱਤਦੀ ਆ। ਟੀਮ ਦੇ ਨਾਲ ਸੰਗਠਿਤ ਰਹਾਂਗੇ ਔਰ ਜਿੱਥੇ ਮੈਨੂੰ ਲੋੜ ਪਏਗੀ, ਮੈਨੂੰ ਵਿਸ਼ਵਾਸ ਦਾ ਆ ਵੀ ਜਿੱਥੇ ਕਿਤੇ ਲੋੜ ਪੈਂਦੀ ਆ ਮੇਰੇ ਨਾਲ ਵੀ ਖੜਦੇ ਨੇ ਔਰ ਅੱਗੇ ਵੀ ਫਿਊਚਰ ਦੇ ਵਿੱਚ ਰਲ ਕੇ ਹੀ ਇਹ ਕੰਮ ਕਰਾਂਗੇ। ਔਰ ਵਾਰਡ ਨੰਬਰ ਇਕਾਨਵੇਂ ਦੇ ਬਹੁਤ ਵੱਡੇ ਪੱਧਰ ਤੇ ਵਿਕਾਸ ਹੋਇਆ ਵੀ ਔਰ ਅਗਾਂਹ ਵੀ ਅਸੀਂ ਕਰਦੇ ਰਵਾਂਗੇ ਜੀ। ਧੰਨਵਾਦ।
ਕਾ- ਵਾਰਡ ਨੰਬਰ ਇਕਾਨਵੇਂ 'ਚ ਹੋਇਆ ਹੈ। ਇਹ ਸਾਡੀ ਗਲੀਆਂ ਦੀ ਕਾਫੀ ਪ੍ਰੋਬਲਮ ਹੈ। ਗਲੀਆਂ ਦੀ ਪ੍ਰੋਬਲਮ ਸਾਡੀ ਵੀਹ ਸਾਲ ਤੋਂ ਚੱਲ ਰਹੀ ਹੈ। ਜਿਹੜਾ ਵੀ ਕੌਂਸਲਰ ਬਣਦਾ, ਸਾਡੀ ਗਲੀਆਂ ਨਹੀਂ ਬਣਾਉਂਦਾ। ਸਾਨੂੰ ਬੱਗਾ ਸਾਹਿਬ ਤੇ ਪੂਰੀ ਉਮੀਦ ਹੈ, ਹੁਣ ਸਾਡੀ ਗਲੀਆਂ ਬਣ ਜਾਣਗੀਆਂ, ਸਾਡਾ ਚੰਡੀਗੜ੍ਹ ਵਰਗਾ ਰੋਡ ਬਣ ਜਾਏਗਾ। ਬਹੁਤ ਅੱਛਾ, ਸਾਨੂੰ ਉਮੀਦ ਪੂਰੀ।
ਤੁਸੀਂ ਕੌਂਸਲਰ ਤੁਸੀਂ ਕੌਂਸਲਰ ਤੇ ਆਰੋਪ ਲਾ ਰਹੇ, ਕੌਂਸਲਰ ਤੇ ਆਪ ਮੌਕੇ ਤੇ ਮਜ਼ਦੂਰ
ਬਸ ਏਦਾਂ ਹੀ ਹੈ।
ਹੈ। ਕੌਂਸਲਰ ਦੇ ਇਲਾਕੇ ਦੇ ਇੱਥੇ ਖੜੇ ਹੋਏ ਨੇ, ਤੁਸੀਂ ਕਹਿੰਦੇ ਕੌਣ ਹੈ?
ਤੇ ਨਹੀਂ ਕੰਮ ਹੋ ਰਿਹਾ ਨਾ, ਤੇ ਹੁਣ ਕੰਮ ਹੋਏਗਾ।
ਸਾਡੇ ਕੌਂਸਲਰ ਨੇ ਪੁਰਾਣੇ ਕੰਮ ਹੀ ਕੋਈ ਨਹੀਂ ਕੀਤਾ।
Aam Aadmi Party ਕੰਮ ਕਰੇਗੀ।
ਇਹ ਕੌਂਸਲਰ ਦੀ ਆਤਮਾ ਆਈ ਹੈ।
ਨਹੀਂ ਕੀਤਾ ਹੀ ਨਹੀਂ, ਜੋ ਹੈ ਸੋ ਹੈ।
ਕਹਿੰਦਾ ਸੀ ਸ਼ਾਇਦ ਨਹੀਂ ਕੰਮ ਕਰਵਾਉਣਾ, ਕੋਈ ਰੀਜ਼ਨ ਦੱਸ ਦਿਓ ਨਾ ਕੀ ਚੱਕਰ।
ਹੋਰ ਨਹੀਂ ਕੀਤਾ ਹੀ ਨਹੀਂ, ਉਹੀ ਕਹਾਂਗੇ।
ਹਾਂ, ਉਹ ਕਹਿ ਰਹੇ ਸੀ ਕਿ ਹੁਣ ਇਹ ਬੱਗਾ ਸਾਹਿਬ ਕੰਮ ਕਰਾਉਣਗੇ ਤੇ ਅਸੀਂ ਅਸੀਂ ਬੱਗਾ ਸਾਹਿਬ ਨੂੰ ਬੁਲਾਇਆ ਵਾ ਇੱਥੇ ਇਹ ਇਸ ਵਾਸਤੇ।
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।